ਆਵਾਜ਼ ਦੇ ਕਿੱਥੇ ਆ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਹਾਂ ਜੀ, ਪਰ ਮੈਂ ਰਾਤ ਨਹੀਂ ਸੀਗੀ ਠੀਕ, ਬਟ ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ ਵੀ ਸਿਰ ਹਟ ਗਿਆ ਸੀਗਾ ਮੇਰਾ, ਕਿਉਂਕਿ ਮੈਂ ਸਿਰ ਮੇਰੇ ਤੋਂ ਸਿਰ ਦਾ ਦਰਦ ਨਹੀਂ ਝੱਲਿਆ ਜਾਂਦਾ। ਫਿਰ ਜਦ ਮੇਰੇ ਹੁੰਦਾ ਬਹੁਤ ਬਹੁਤ ਦਿਨ ਨਹੀਂ ਹਟਦਾ, ਮਾਈਗ੍ਰੇਨ ਦਾ ਦਰਦ ਉੱਠ ਖੜਦਾ ਏ। ਅਤੇ ਫਿਰ ਦਵਾਈ ਲੈ ਕੇ ਮੈਂ ਰਾਤ ਮੈਡੀਸਨ ਲੈ ਕੇ ਪੈ ਗਈ ਸੀਗੀ, ਠੀਕ ਹੋ ਗਈ ਸੀ। ਅਤੇ ਅੱਜ ਦਿਨ ਹੈਗਾ ਸ਼ਨੀਵਾਰ ਦਾ। ਅੱਜ ਬੱਚੇ ਘਰ ਆ, ਇਹਨਾਂ ਦੀ ਮੀਟਿੰਗ ਸੀਗੀ ਅੱਜ ਸਕੂਲ 'ਚ, ਅਤੇ ਸਹਿਜ ਦੇ ਪਾਪਾ ਨੂੰ ਗੇੜਾ ਆ ਗਿਆ, ਤਾਂ ਕਰਕੇ ਫਿਰ ਕੈਂਸਲ ਕਰਨੀ ਪਈ, ਜਾ ਨਹੀਂ ਹੋਇਆ। ਅਤੇ ਹੁਣ ਨਾ ਸਾਡੀ ਗੁਆਂਢ 'ਚ ਤੁਹਾਨੂੰ ਦੱਸਿਆ ਸੀ ਨਾ ਪਾਠ ਕਰਵਾਇਆ ਏ, ਉਹਨਾਂ ਦੇ ਆਇਆ ਹੋਇਆ ਸੀਗਾ ਭੋਗ ਦਾ ਸੱਦਾ। ਹੁਣ ਜਾਣਾ ਆਪਾਂ ਨੇ ਉਹਨਾਂ ਦੇ ਘਰੇ। ਉਹਨਾਂ ਦੇ ਮੈਨੂੰ ਲੱਗਦਾ ਬੇਟੇ ਦੀ ਪਾਰਟੀ ਕਰਨੀ ਆ, ਬਾਹਰੋਂ ਆਏ ਹੋਏ ਨੇ ਉਹ। ਉਹਨਾਂ ਦਾ ਬੇਟਾ ਹੋਇਆ ਸੀ, ਉਹਨਾਂ ਦੀ ਲੋਹੜੀ ਦੀ ਪਾਰਟੀ ਕਰਨੀ ਸ਼ਾਇਦ, ਅਤੇ ਸ਼ਾਮ ਨੂੰ ਪਾਰਟੀ ਦਾ ਵੀ ਸੱਦਾ ਏ। ਵੈਸੇ ਮੈਂ ਪਹਿਲੀ ਵਾਰ ਜਾਣਾ ਉਹਨਾਂ ਦੇ ਘਰ। ਉਹ ਤਾਂ ਘਰ ਤਾਂ ਸਾਡੇ ਨਾਲ ਹੀ ਆ, ਆਹ ਤੁਹਾਨੂੰ ਦਿਖਾ ਦੂੰਗੀ। ਤਾਂ ਸੈਦ ਦੇ ਪਾਪਾ ਨੇ ਜਾਣਾ ਸੀ ਭੋਗ 'ਤੇ, ਮੈਂ ਕਿਹਾ ਚੱਲ ਤੁਸੀਂ ਜਾ ਆਇਓ, ਤੁਸੀਂ ਉਹ ਪਾਰਟੀ 'ਤੇ ਜਾ ਆਇਓ, ਹੈ ਨਾ। ਅਤੇ ਝਾੜੂ ਪੋਚਾ ਹੀ ਕਰਿਆ ਬਸ, ਹੋਰ ਕੋਈ ਕੰਮ ਕੀਤਾ ਨਹੀਂ ਹੈਗਾ। ਜਦ ਸਰੀਰ ਨਾ ਨਾ ਠੀਕ ਹੋਵੇ ਫਿਰ ਕਿਤੇ ਜਾਣ ਆਉਣ ਨੂੰ ਵੀ ਜੀਅ ਨਹੀਂ ਕਰਦਾ, ਪਰ ਕੀ ਕਰੀਏ ਜੀ, ਗਵਾਂਢ ਮੱਥਾ ਸਰਦਾ ਵੀ ਨਹੀਂ ਹੈਗਾ ਜਾਏ ਬਿਨਾਂ। ਪਹਿਲਾਂ ਕਹਿੰਦਾ ਸੁਨੇਹਾ ਦਿੱਤਾ ਸੀਗਾ, ਆਏ ਨਹੀਂ ਹੈਗੇ। ਚਲੋ ਫਿਰ ਆਪਣਾ ਪਾਰਟੀ 'ਤੇ ਤਾਂ ਮੈਂ ਦੇਖੂੰਗੀ, ਪਾਰਟੀ 'ਤੇ ਸ਼ਾਇਦ ਹੀ ਜਾਈਏ। ਹੁਣ ਮੈਂ ਮਨਪ੍ਰੀਤ ਦੀਦੀ ਨੂੰ ਕਿਹਾ ਹੋਇਆ, ਮੈਂ ਕਿਹਾ ਵੀ ਦੀਦੀ ਕਹਿੰਦੀ ਦਸ ਕੁ ਵਜੇ ਚੱਲਾਂਗੇ, ਅਤੇ ਨੌ ਦਾ ਸਵਾ ਨੌ ਦਾ ਟਾਈਮ ਹੋ ਗਿਆ। ਝਾੜੂ ਪੋਚਾ ਹੀ ਕੀਤਾ, ਕੱਪੜੇ ਧੋਣੇ ਸੀ ਮੈਂ ਉਹ ਵੀ ਨਹੀਂ ਧੋਏ ਹੈਗੇ, ਕਿਉਂਕਿ ਮੈਂ ਉੱਠੀ ਲੇਟ ਅੱਜ। ਸੈਦ ਦੇ ਪਾਪਾ ਠਾਲ ਕੇ ਗਏ ਜਾਂਦੇ ਹੋਏ ਵਿਚਾਰੇ। ਉਹ ਚਾਹ ਵੀ ਅੱਜ ਆਪੇ ਬਣਾ ਕੇ ਪੀ ਗਏ, ਨਾਲੇ ਸਾਡੀ ਬਣਾ ਕੇ ਰੱਖ ਗਏ ਸੀਗੇ। ਬਸ ਜਦੋਂ ਗੇਟ ਲਾਉਣ ਨੂੰ ਠਾਲ ਕੇ ਗਏ ਸੀ ਵੀ ਉੱਠ ਖੜ੍ਹ। ਪਰ ਫਿਰ ਵੀ ਹੁਣ ਜੀਅ ਵੀ ਕਰਦਾ ਵੀ ਜਾਵਾਂ, ਪਰ ਜੀਅ ਕਰਦਾ ਵੀ ਮੈਂ ਕਿਤੇ ਹੋਰ ਨਾ ਜ਼ਿਆਦਾ ਹੋ ਜਾਵਾਂ ਹੈ ਨਾ। ਸਿਰ ਹਟਿਆ ਰਹੇ ਮੇਰਾ ਫੇਰ ਨਹੀਂ ਕੋਈ ਟੈਨਸ਼ਨ, ਸਿਰ ਤਾਂ ਹਟਿਆ ਹੋਇਆ ਹੁਣ ਮੇਰਾ। ਬਾਹਰ ਰੱਖੇ ਹੋਏ ਆ ਤੇਰੇ, ਹੈਗਾ ਦਿਮਾਗ? ਆਪੇ ਰੱਖ ਕੇ ਆਪ ਭੁੱਲ ਗਿਆ ਦੱਸ। ਇਹਨਾਂ ਨੂੰ ਮੈਂ ਕੱਦੀ ਕਹਿੰਦੀ ਉੱਠ ਜਾਓ ਉੱਠ ਜਾਓ ਭਾਈ, ਨਹਾ ਲਓ, ਨਹਾ ਕੇ ਫਟਾਫਟ ਤਿਆਰ ਹੋ ਜਾਓ। ਉੱਠਣ ਦਾ ਹੀ ਨਾਂ ਨਹੀਂ ਲੈਂਦੇ ਹੈਗੇ। ਜਾਂ ਕਿਤੇ ਜਾਣਾ ਹੁੰਦਾ ਨਾ, ਇਹਨਾਂ ਨੇ ਇਹੀ ਕੁਛ ਕਰਨਾ ਹੁੰਦਾ ਏ, ਦੂਜੇ ਬੰਦੇ ਨੂੰ ਲੇਟ ਕਰਾਉਣਾ ਹੁੰਦਾ ਏ।
ਉਹ ਚਲੋ ਬਸ ਹੁਣ।
ਫਿਰ ਬਸ ਬਸ ਕਹਿ ਦਿੰਦੇ ਆ, ਬਸ ਕਰੋ ਹੁਣ। ਹੁਣ ਮੇਰਾ ਭਾਸ਼ਣ ਸੁਣ ਲਿਆ ਕਰੋ ਥੋੜ੍ਹਾ ਜਿਹਾ, ਜਦ ਫਿਰ ਮੈਂ ਤੰਨੀ ਹੁੰਦੀ ਆ। ਨਿਆਣੇ ਨੂੰ ਇੱਕ ਵਾਰ ਕਹਿ ਤਾ ਵੀ ਭਾਈ ਲੇਟ ਹੁੰਦੇ ਆ, ਉੱਠ ਜਾਓ, ਤਿਆਰ ਹੋ ਜਾਓ।
ਅੱਜ ਪੇਰੈਂਟਸ ਮੀਟਿੰਗ ਤੇ ਵੀ ਨਹੀਂ ਜਾ ਹੋਇਆ, ਨਹੀਂ ਮੈਂ ਅੱਜ ਜ਼ਰੂਰੀ ਗੱਲ ਕਰਕੇ ਆਉਣੀ ਸੀਗੀ, ਪੇਪਰਾਂ ਦਾ ਪੁੱਛ ਕੇ ਆਉਣਾ ਸੀਗਾ, ਕਿਉਂਕਿ ਫੋਨ ਵਗੈਰਾ ਤੇ ਤਾਂ ਨਹੀਂ ਦੱਸਦੀਆਂ ਹੈਗੀਆਂ ਟੀਚਰਸ। ਅਸੀਂ ਪੁੱਛ ਲਿਆ, ਇਹ ਸਾਇਦ ਦੀ ਟੀਚਰਸ ਨੂੰ ਕਾਲ ਲਾਈ ਸੀਗੀ, ਮੈਂ ਕਿਹਾ ਵੀ ਪਲੀਜ਼ ਦੱਸ ਦਿਓ ਤੁਸੀਂ ਵੀ ਕਿੰਨੇ ਤੋਂ ਸਟਾਰਟ ਹੋ। ਕਹਿੰਦੇ ਉੱਨੀ ਤੋਂ ਬਾਅਦ ਹੋਣਗੇ ਵੀ ਸ਼ਾਇਦ, ਵੀ ਪੱਕਾ ਨਾ ਸਮਝੋ ਵੀ ਉੱਨੀ ਤੋਂ ਬਾਅਦ ਸ਼ਾਇਦ, ਉਹ ਵੀ ਕਹਿ ਤਾ ਹਨਾ। ਹੁਣ ਸਾਨੂੰ ਇਹ ਟੈਨਸ਼ਨ ਆ ਵੀ ਅਸੀਂ ਕੱਪੜੇ ਲੈ ਕੇ ਬੈਠ ਜੀ, ਉੱਧਰੋਂ ਡੇਟ ਸ਼ੀਟ ਆ ਜਾਵੇ। ਹੁਣ ਕੱਪੜੇ ਕਰਨੇ ਵੀ ਇਹਨਾਂ ਨੇ ਕੀ ਆ ਹਜੇ। ਅਸੀਂ ਕਹਿੰਦੇ ਵੀ ਜੇ ਜੇ ਤਾਂ ਇਹਨਾਂ ਦਾ ਜਾਣਾ ਹੋਇਆ ਫਿਰ ਤਾਂ ਚਲੋ ਬੰਦਾ ਲੈ ਕੇ ਦਊਗਾ ਹੀ, ਪਰ ਜੇ ਜਾਣਾ ਹੀ ਨਾ ਹੋਇਆ ਫਿਰ ਕੀ ਕਰਾਂਗੇ? ਫਿਰ ਉਹੀਓ ਪੈਸੇ ਖਰਾਬ ਕਰਨੇ ਆ ਲੈ ਕੇ ਰੱਖਣ ਨੂੰ ਹੀ, ਛੋਟੇ ਹੋ ਜਾਂਦੇ ਨੇ ਫਿਰ ਕੱਪੜੇ। ਬਾਕੀ ਦੇਖੋ ਕੀ ਬਣਦਾ ਏ। ਚਲੋ ਜੀ, ਮੈਂ ਤਿਆਰ ਹੋ ਕੇ ਤੁਹਾਨੂੰ ਫਿਰ ਮਿਲਦੀ ਹਾਂ। ਹੁਣ ਮੇਰੇ ਕੋਲ
ਗਾਇਜ਼, ਆ ਦੇਖੋ, ਮੰਮਾ ਹੋ ਰਿਹਾ ਤਿਆਰ। ਹੋਰ ਜੀ ਬੋਲੋ, ਗੱਲ ਸੁਣਾਓ ਕੋਈ। ਹੈਲੋ, ਮੰਮਾ ਹੁਣ ਬਾਲ ਸੁਕਾ ਰਹੇ ਆ। ਦੇਖੋ ਮੰਮਾ ਦਾ ਸੂਟ ਸੋਹਣਾ ਸੋਹਣਾ।
ਜੀ ਫਰੈਂਡਸ, ਮੈਂ ਹੋ ਗਈ ਤਿਆਰ। ਮੈਂ ਪੈਰਾਂ 'ਚ ਆਹ ਵਾਲੀਆਂ ਪਾ ਲਈਆਂ। ਮੈਂ ਪਹਿਲਾਂ ਪੰਜਾਬੀ ਜੁੱਤੀ ਲੱਗੀ ਸੀਗੀ ਪਾਉਣ, ਫਿਰ ਮੈਂ ਕਿਹਾ ਚਲੋ ਆਹੀ ਪਾ ਲੈਂਦੀ ਹਾਂ। ਤੇ ਸਹਿਜ ਵੀ ਹੋ ਗਈ ਤਿਆਰ। ਰੁਮਾਲ ਚੱਕ ਲਿਆ ਸਹਿਜ?
ਮੈਂ ਸ਼ੌਲ ਹੀ ਲੈ ਆਈ।
ਉਹ ਚੱਕ, ਕੀ ਪਿਆ?
ਰੁਮਾ ਨੋ ਕਾਟਨ ਤੇ।
ਤੇ ਇੱਧਰ ਹੋ ਗਏ ਜੀ ਅਸੀਂ ਤਿਆਰ। ਹੁਣ ਮੈਂ ਚੱਲੀ ਹਾਂ ਮਨਪ੍ਰੀਤ ਦੀਦੀ ਉਹਨਾਂ ਕੋਲ ਚੱਲੇ ਆ। ਸਹਿਜ ਪੁੱਤ ਆ ਜਾਂਦਾ ਰਹਿਣ ਦੇ, ਚਾਬੀ ਚੱਕ ਤੂੰ ਪਹਿਲਾਂ ਫਟਾਫਟ,
ਮੈਂ ਵਾਸ਼ਰੂਮ ਚੈੱਕ ਕਰਿਆ, ਗੇਟ ਲਾਇਆ ਹੋਇਆ।
ਜਲਦੀ ਕਰ, ਵਾਸ਼ਰੂਮ ਦਾ ਗੇਟ ਤਾਂ ਲੱਗਿਆ ਹੋਇਆ, ਆ ਜਾ। ਤੇ ਬਸ ਜੀ ਹੁਣ ਆਪਾਂ ਤਿਆਰ ਹੋ ਕੇ ਚੱਲੇ ਗਵਾਂਢੀਆਂ ਦੇ। ਸਾਡੇ ਨਾ ਜਮਾਂ ਹੀ ਨੇੜੇ ਹੀ ਆ ਘਰ, ਆ ਸਾਹਮਣੇ ਘਰ ਆ ਉਹਨਾਂ ਦਾ, ਪਰ ਇਹ ਪੱਤੀ ਦੂਜੀ ਆ ਜਾਂਦੀ ਆ ਬਸ। ਮੈਂ ਪਹਿਲੀ ਵਾਰ ਚੱਲੀ ਆ, ਮੈਨੂੰ ਸੰਗ ਜਿਹੀ ਲੱਗਦੀ ਆ। ਚਲੋ ਮਨਪ੍ਰੀਤ ਦੀਦੀ ਉਹਨਾਂ ਨਾਲ ਚਲੇ ਜਾਣਾ। ਚਲੋ ਜੀ, ਮੈਂ ਹੁਣ ਤੁਹਾਨੂੰ ਫੇਰ ਮਿਲਦੀ ਆ। ਦੇਖੋ ਜੀ, ਸਾਡੇ ਉਹ ਗਵਾਂਢੀਆਂ ਦਾ ਘਰ ਉਹ ਸਾਹਮਣੇ ਆ, ਉਹ ਦੇਖੋ ਜਿਨ੍ਹਾਂ ਦੇ ਭੋਗ ਤੇ ਜਾਣਾ। ਆ ਹੈਗਾ ਮਨਪ੍ਰੀਤ ਦਾ ਦੀਦੀ ਦਾ ਘਰ, ਦੀਦੀ ਦਾ ਗਵਾਂਢੀ ਸਾਹਮਣੇ। ਲਓ ਜੀ, ਦੀਦੀ ਦੀ ਲਿਪਸਟਿਕ ਦੇਖੋ, ਆ ਦੀਦੀ ਦੀ ਦੇਖੋ, ਇਹਨੇ ਭਾਈ ਲਿਖੋ ਹੀ ਕਢਾਈ। ਦੇਸੀ ਆ, ਦੇਸੀ ਦੇਸੀ ਜੇ ਅਸੀਂ, ਅੰਗਰੇਜ਼ੀ ਨਹੀਂ ਹੈਗੇ।
ਦੇਸੀ ਆ ਅਸੀਂ, ਦੇਸੀ, ਅਸੀਂ ਦੇਸੀ ਆ।
ਹਾਂ, ਇਹ ਹੈਗੀ ਆ ਜੀ ਮਨਪ੍ਰੀਤ ਦੀਦੀ, ਉਹ ਹੈਗੀ ਆ ਜੀ ਹਰਜੀਤ ਮੇਰਾ।
ਹਰਜੀਤ ਆ, ਇਹਦਾ ਹਰਜੀਤ ਅੱਜ ਸੂਟ ਪਾਈ ਬੈਠਾ ਆ।
ਇਹ ਹਰਜੀਤ, ਹਾਂ, ਇਹ ਮਨੀ ਹੈ ਇਹਨਾਂ ਦੀ।
ਮੇਰੀ ਮਨੀ ਆ।
ਚਲੋ ਜੀ, ਅਸੀਂ ਹੁਣ ਕਰਕੇ ਮੈਂ ਇਹਨਾਂ ਦੀ ਮਨੀ ਆ।
ਕਿਉਂ ਮੇਰੇ ਹਸਬੰਡ ਮੈਨੂੰ ਮਨੀ ਕਹਿੰਦੇ।
ਤੇ ਬਸ ਜੀ ਹੁਣ ਅਸੀਂ ਤਿੰਨੇ ਜਾਣੀਆਂ ਜਾਊਂਗੀਆਂ। ਤੇ ਉਹ ਸਾਹਮਣੇ ਸਾਡੇ ਘਰ ਆ, ਇੱਧਰ ਮੇਰਾ ਘਰ ਆ, ਦੀਦੀ ਦਾ ਘਰ ਆ, ਉਹ ਸਾਹਮਣੇ।
ਉਹਨਾਂ ਦਾ ਘਰ ਆ। ਬਸ ਅਸੀਂ ਹੁਣ ਚੱਲਦੇ ਆ, ਭੋਗ ਤੇ ਜਾ ਕੇ ਮਿਲਾਂਗੇ। ਅਸੀਂ ਰਵਾਨਾ ਹੋਣ ਲੱਗੇ ਆ ਹੁਣ, ਚੱਲੇ ਅਸੀਂ ਹੁਣ।
ਲੱਗ ਗਿਆ ਸਾਡਾ ਡੇਰਾ, ਮਤਲਬ ਮੰਮਾ ਉਹਨਾਂ ਦਾ।
ਉਧਰ ਆਂਟੀਆਂ ਦਾ, ਇੱਧਰ ਚਾਚੀ।
ਆਹ ਦੇਖੋ। ਹਾਂ, ਉਹ ਕਹਿੰਦੇ ਅਸੀਂ ਧੁੱਪਾਂ 'ਚ ਬਹਿਣਾ ਆ, ਕਹਿੰਦੇ ਅਸੀਂ ਛਾਵਾਂ 'ਚ ਬਹਿਣਾ।
ਅਸੀਂ ਰੋਟੀ ਖਾ ਕੇ ਹੁਣ ਡੇਰਾ ਲਾਇਆ।
ਹਾਂਜੀ, ਆ ਦੇਖੋ ਸਾਡਾ ਛੋਟੂ ਕਾਕਾ।
ਤੁਸੀਂ ਆਏ ਤਾਂ ਨਹੀਂ ਇੱਥੇ ਹੀ ਆ?
ਹੈਲੋ ਓਏ ਕਾਕੇ।
ਠੀਕ ਆ, ਠੀਕ ਆ, ਭੇਜਾ ਬਲਪ੍ਰੀਤ ਨੂੰ।
ਉਹ ਆ ਗਈਆਂ ਸਾਡੀਆਂ ਦੀਦੀਆਂ।
ਹੁਣ ਲੈਣ।
ਹਾਂਜੀ, ਇੱਥੇ ਅਸੀਂ ਭੋਗ ਤੇ ਜਾ ਆਏ ਸੀਗੇ ਤੇ ਗੱਪਾਂ ਛੱਪਾਂ ਵੀ ਬੈਠ ਕੇ ਮਾਰ ਲਈਆਂ ਸੀਗੀਆਂ, ਇਕੱਠੀਆਂ ਹੋ ਗਈਆਂ ਸੀ। ਫਿਰ ਸਾਡੀ ਮੇਰੀ ਚਾਚੀ ਸੱਸ ਵੀ ਉੱਥੇ ਹੀ ਆ ਗਈ ਸੀਗੀ, ਬੇਟੀ ਨੂੰ ਲੈਣ ਆਉਂਦੀ ਹੁੰਦੀ ਹੈ ਸਾਡੀ ਨੂੰ, ਮਤਲਬ ਕਿ ਉਹ ਸਕੂਲ ਤੋਂ ਆਉਂਦੀ ਹੁੰਦੀ ਹੈ ਵੈਨ 'ਤੇ। ਫਿਰ ਉੱਥੇ ਬੈਠ ਕੇ ਅਸੀਂ ਗੱਪਾਂ ਛੱਪਾਂ ਮਾਰੀਆਂ, ਮੈਨੂੰ ਲੱਗਦਾ ਘੰਟਾ ਲਾ ਲਿਆ ਸੀਗਾ ਅਸੀਂ। ਉਸ ਤੋਂ ਬਾਅਦ ਆ ਕੇ ਫਿਰ ਮੈਂ ਮਸ਼ੀਨ 'ਚ ਕੱਪੜੇ ਪਾ ਲਏ ਸੀਗੇ, ਕਿਉਂਕਿ ਕੱਪੜੇ ਮੇਰੇ ਬਹੁਤ ਜ਼ਿਆਦਾ ਹੋਏ ਹੋਏ ਸੀਗੇ, ਬੱਚਿਆਂ ਦੀਆਂ ਡਰੈਸਾਂ ਵਗੈਰਾ ਸੀਗੀਆਂ ਅਤੇ ਬੈੱਡ ਸ਼ੀਟ ਹਜੇ ਵੀ ਮੈਂ ਧੋਈਆਂ ਨਹੀਂ ਹੈਗੀਆਂ ਜਿਹੜੀਆਂ ਚੱਕੀਆਂ ਸੀ ਉਹ। ਫਿਰ ਮੈਂ ਕਿਹਾ ਚੱਲ ਹੁਣ ਮੈਂ ਕੱਲ੍ਹ ਕੁੱਲ੍ਹ ਨੂੰ ਦੇਖ ਲੂੰਗੀ, ਅਤੇ ਮੈਂ ਤਾਂ ਕਰਕੇ ਮੈਂ ਕਿਹਾ ਵੀ ਅੱਜ ਧੋ ਕੇ ਵੀ ਮੌਸਮਾਂ ਦਾ ਨਾਲੇ ਕੀ ਪਤਾ ਹੁੰਦਾ। ਅਤੇ ਬਾਕੀ ਹੁਣ ਮੈਂ ਸ਼ੋਪਿੰਗ ਕਰਨ 'ਚ ਥੋੜ੍ਹਾ ਜਿਹਾ ਬਿਜੀ ਹੋਣਾ, ਤਾਂ ਵੀ ਫਿਰ ਮੈਂ ਕਿਹਾ ਵੀ ਜੇ ਸੰਡੇ ਨੂੰ ਸਹਿਜ ਦੇ ਪਾਪਾ ਫਰੀ ਹੋਏ ਤਾਂ ਆਪਾਂ ਫਿਰ ਨਾਲ ਦੀ ਨਾਲ ਵੀ ਸੰਡੇ ਨੂੰ ਜਾ ਆਵਾਂਗੇ ਅਤੇ ਸ਼ੋਪਿੰਗ ਕਰ ਆਵਾਂਗੇ ਜਿੰਨੀ ਕਰਨੀ ਹੋਈ ਮੈਂ ਆਪਣੇ ਲਈ। ਤਾਂ ਕਰਕੇ ਮੈਂ ਕਿਹਾ ਚਲੋ ਵੀ ਅੱਜ ਇਹ ਧੋ ਦਿੰਦੀ ਹਾਂ, ਹੈ ਨਾ। ਮੈਂ ਕਿਹਾ ਵੀ ਹੁਣ ਮੈਂ ਕਰਨਾ ਵੀ ਕੀ ਸੀਗਾ, ਫਰੀ ਸੀਗੀ, ਬੱਚਿਆਂ ਨੇ ਜਾਣਾ ਸੀਗਾ ਟਿਊਸ਼ਨ। ਇੱਥੇ ਹੋ ਗਏ ਸੀਗੇ ਚਾਰ ਕੁ ਦਾ ਟਾਈਮ ਹੋ ਗਿਆ ਸੀ ਮੈਨੂੰ ਲੱਗਦਾ। ਹਾਂਜੀ, ਇੱਥੇ ਚਾਰ ਦਾ ਟਾਈਮ ਹੋ ਗਿਆ ਸੀ, ਬੱਚੇ ਚਾਰ ਵਜੇ ਟਿਊਸ਼ਨ ਗਏ ਸੀਗੇ। ਅਤੇ ਅੱਜ ਕਿਉਂਕਿ ਬੱਚੇ ਘਰੇ ਸੀਗੇ, ਅੱਜ ਜਲਦੀ ਟਿਊਸ਼ਨ ਚਲੇ ਗਏ ਸੀਗੇ, ਨਹੀਂ ਸਾਢੇ ਚਾਰ ਵਜੇ ਜਾਂਦੇ ਨੇ। ਅਤੇ ਇੱਥੇ ਲੱਗ ਗਈ ਸੀਗੀ ਮੈਂ ਕੱਪੜੇ ਸਾਰੇ ਵਾਸ਼ ਕਰਕੇ ਸੁੱਕਣੇ ਪਾਉਣ। ਵਾਸ਼ ਮੈਂ ਸਾਰੇ ਕਰ ਲਏ ਸੀਗੇ, ਨਾਲ ਦੀ ਨਾਲ ਵਿਹੜਾ ਵੀ ਮੈਂ ਧੋਤਾ ਸੀਗਾ, ਕਿਉਂਕਿ ਅੱਜ ਮੈਂ ਵਿਹੜੇ ਵਿੱਚ ਪੋਚਾ ਵਗੈਰਾ ਨਹੀਂ ਸੀਗਾ ਲਾਇਆ, ਮੈਂ ਸਿਰਫ ਵਿਹੜਾ ਸਿੰਬਰ ਸਿੰਬਰ ਗਈ ਸੀਗੀ ਅਤੇ ਪੋਚੇ ਅੰਦਰ ਲਾ ਗਈ ਸੀਗੀ। ਫਿਰ ਮੈਂ ਕਿਹਾ ਚੱਲ ਹੁਣ ਮੈਂ ਪਾਣੀ ਮਾਰੇ ਦਿੰਦੀ ਹਾਂ ਵੀ ਮੋਟਰ ਚੱਲ ਰਹੀ ਆ, ਵੀ ਚਲੋ ਵਿਹੜਾ ਵੀ ਧੋਏ ਦਿੰਦੀ ਹਾਂ। ਅਤੇ ਡਰੈਸਾਂ ਦੇਖੋ, ਆਹ ਸਾਰੀਆਂ ਬੱਚਿਆਂ ਦੀਆਂ ਡਰੈਸਾਂ ਨੇ, ਵਾਈਟ ਸੀਗੀਆਂ ਜਿਹੜੀਆਂ ਪਾ ਕੇ ਗਏ, ਕਿਉਂਕਿ ਇੱਕ ਦਿਨ ਕੱਪੜੇ ਨਾ ਧੋ ਅਤੇ ਦੇਖ ਲਓ ਗਰਾ ਲੱਗ ਜਾਂਦਾ ਕੱਪੜਿਆਂ ਦਾ। ਅਤੇ ਫਿਰ ਮੈਂ ਕਿਹਾ ਚਲੋ ਵੀ ਹੁਣ ਬਾਕੀ ਆ ਬਲੇਜ਼ਰ ਵਗੈਰਾ ਹੁੰਦੀਆਂ, ਕੋਟੀਆਂ ਵਗੈਰਾ ਹੁੰਦੀਆਂ ਨੀਚੇ ਨੂੰ ਜਿਹੜੀ ਪਾ ਕੇ ਜਾਂਦੇ ਨੇ ਰੈੱਡ, ਹੈ ਨਾ। ਕਿੰਨੇ ਕੱਪੜੇ ਹੋ ਜਾਂਦੇ ਨੇ ਸਰਦੀਆਂ ਦੇ, ਮਸਾਂ ਹੀ ਗਰਮੀ ਆਉਣੀ ਆ, ਗਰਮੀਆਂ 'ਚ ਇੱਕ ਇੱਕ ਸੂਟ ਖੁੱਲਿਆ ਕਰਨਾ, ਉਹ ਵੀ ਹਲਕੇ ਫੁਲਕੇ ਜਿਹੇ। ਆਹ ਤਾਂ ਇੰਨੇ ਕੱਪੜੇ ਪਾਓ, ਪਹਿਲਾਂ ਇੰਨੇ ਇੰਨੇ ਧੋ, ਪੁੱਛੋ ਨਾ ਬਸ ਤੁਸੀਂ, ਹੈ ਨਾ। ਅਤੇ ਇੱਥੇ ਜੀ ਆਪਾਂ ਸਾਰੇ ਕੱਪੜੇ ਸਟੈਂਡ ਦੇ ਉੱਤੇ ਵੀ ਪਾ ਦਾਂਗੇ, ਬਾਕੀ ਜਿਹੜੇ ਕੱਪੜੇ ਨੇ ਉਹ ਆਪਾਂ ਵੱਡੇ ਕੱਪੜੇ ਉਹ ਤਾਰ ਦੇ ਉੱਤੇ ਪਾ ਦਾਂਗੇ, ਸੁੱਕ ਜਾਣਗੇ ਜਲਦੀ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰੇ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ, ਨਾਲੇ ਜ਼ਰੂਰ ਜ਼ਰੂਰ ਦੱਸਿਓ, ਹੈ ਨਾ। ਅਤੇ ਇਹ ਸੀਗੀਆਂ ਜੀ ਮੇਰੀਆਂ ਗੁਆਂਢਣਾਂ, ਅਸੀਂ ਬਸ ਇੱਦਾਂ ਹੀ ਇਕੱਠੀਆਂ ਹੋ ਕੇ ਹਾਸੀ ਮਜ਼ਾਕ ਕਰ ਲੈਂਦੀਆਂ।
ਇੱਥੇ ਲੈ ਕੇ ਜਾਣਾ ਜੀ ਆਹੀ ਆ, ਹੈ ਨਾ। ਅਤੇ ਬਸ ਇਕੱਠੀਆਂ ਹੋ ਕੇ ਜੇ ਕਿਤੇ ਜਾਣਾ ਹੁੰਦਾ, ਇੱਕ ਦੂਜੇ ਨੂੰ ਫੋਨ ਕਰਕੇ ਪੁੱਛ ਲੈਂਦੇ ਹੁੰਦੇ ਹਾਂ ਵੀ ਜਾਣਾ ਉੱਥੇ ਜਾਣਾ, ਫਿਰ ਇੱਕ ਦੂਜੇ ਨਾਲ ਚਲੇ ਜਾਂਦੇ ਹੁੰਦੇ ਹਾਂ ਇਕੱਠੇ ਹੋ ਕੇ। ਬਸ ਉਸ ਤੋਂ ਬਾਅਦ ਜੀ ਹੁਣ ਮੈਂ ਜਿਹੜੇ ਆਪਣੇ ਕੱਪੜੇ ਤਾਰ ਪਰ ਬੜੇ ਕੱਪੜੇ ਪਾਉਣੇ ਸੀਗੇ, ਮਤਲਬ ਕਿ ਮੇਰੇ ਸੀਗੇ, ਸਹਿਜ ਦੇ ਪਾਪਾ ਦੇ ਸੀਗੇ, ਉਹ ਮੈਂ ਮੈਂ ਕਿਹਾ ਚੱਲ ਜਲਦੀ ਸੁੱਕ ਜਾਣਗੇ, ਕਿਉਂਕਿ ਧੁੱਪ ਅੱਜ ਇੰਨੀ ਜ਼ਿਆਦਾ ਕੈੜੀ ਧੁੱਪ ਸੀ ਨਾ, ਬਹੁਤ ਹੀ ਜ਼ਿਆਦਾ। ਅਤੇ ਤੁਸੀਂ ਅੱਗੇ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਅੰਗਰੇਜ਼ਣ ਨਾਲ ਵੀ ਮਨਾ ਮਿਲਾਵਾਂਗੇ, ਉਹ ਬਾਹਰੋਂ ਆਈ ਹੋਏ ਨੇ ਅਤੇ ਉਹਨਾਂ ਨਾਲ ਵੀ ਤੁਹਾਨੂੰ ਦਿਖਾਵਾਂਗੇ। ਥੋੜ੍ਹਾ ਜਿਹਾ ਬਣਾਇਆ ਸੀ ਕਲਿੱਪ, ਉਹ ਵੀ ਸਾਡੇ ਇੱਕ ਉਰੇ ਪਿੰਡ ਤੋਂ ਹੀ ਨੇ, ਉਹ ਨਾਲ ਖੜ੍ਹੇ ਨੇ, ਹਰਪ੍ਰੀਤ ਦੇ ਨਾਲ ਖੜ੍ਹੀ ਆ, ਹੈ ਨਾ, ਪਤਲੀ ਜਿਹੀ ਬਹੂ। ਉਹ ਕਹਿੰਦੀ ਵੀ ਮੈਂ ਦੀਦੀ ਤੁਹਾਡੇ ਸਾਰੇ ਵਲੋਗ ਦੇਖਦੀ ਹੁੰਦੀ ਹਾਂ, ਵੀ ਫੁੱਲ ਵਲੋਗ ਦੇਖਦੀ ਹੁੰਦੀ ਹਾਂ। ਫਿਰ ਉਹ ਉਹ ਵੀ ਆ ਗਏ ਸੀਗੇ ਵਲੋਗ 'ਚ। ਸਹਿਜ ਨੂੰ ਉਹ ਮਤਲਬ ਕਿ ਕਹਿੰਦੇ ਥੋੜ੍ਹੀ ਜਿਹੀ ਵੀਡੀਓ ਬਣਾ ਲਾ, ਹੈ ਨਾ, ਕਿਉਂਕਿ ਜੱਕ ਲੱਗਦੀ ਸੀ। ਬਾਕੀ ਮੈਂ ਇੱਦਾਂ ਕਿਸੇ ਦੇ ਜਾ ਕੇ ਨਹੀਂ ਬਣਾਉਂਦੀ ਹੈਗੀ ਵੀਡੀਓ ਵਗੈਰਾ, ਕਿਉਂਕਿ ਚੰਗਾ ਵੀ ਨਹੀਂ ਲੱਗਦਾ ਹੈਗਾ, ਕਿਉਂਕਿ ਅਗਲਾ ਕੱਲ੍ਹ ਨੂੰ ਕਹੇ ਵੀ ਹਾਂ ਸਾਡੇ ਉੱਥੇ ਵੀਡੀਓ ਬਣਾ ਲਈ, ਹੈ ਨਾ, ਤਾਂ ਕਰਕੇ। ਅਤੇ ਮੈਨੂੰ ਵੀ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਹੁੰਦੀ ਹੈ, ਮੈਂ ਨਹੀਂ ਕਿਸੇ ਦੇ ਇੱਦਾਂ ਸਾਹਮਣੇ ਵੀਡੀਓ ਬਣਾ ਸਕਦੀ ਹੈਗੀ, ਸੰਗ ਲੱਗਦੀ ਆ, ਹੈ ਨਾ। ਅਤੇ ਗੁਰਦੁਆਰਾ ਸਾਹਿਬ 'ਚ ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਉੱਥੇ ਚਲੋ ਸਹਿਜ ਹੁੰਦੀ ਆ, ਉੱਥੇ ਜਿਵੇਂ ਆਪਾਂ ਕੁਛ ਵੀ ਆਪਣਾ ਪ੍ਰੋਗਰਾਮ ਵਗੈਰਾ ਹੁੰਦਾ, ਕੁਛ ਵੀ, ਹੈ ਨਾ, ਆਪਾਂ ਦਿਖਾਉਣਾ ਹੁੰਦਾ, ਉੱਥੇ ਉਹ ਕਰ ਲੈਂਦੀ ਆ, ਹੈ ਨਾ। ਅਤੇ ਇੱਥੇ ਫਿਰ ਉਹ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀਗਾ ਵੀਡੀਓ 'ਚ ਆਉਣ ਦਾ, ਤਾਂ ਕਰਕੇ ਫਿਰ ਉਹਨਾਂ ਨੇ ਥੋ ਸਹਿਜ ਨੇ ਥੋੜ੍ਹੀ ਜਿਹੀ ਕਲਿੱਪ ਬਣਾ ਲਈ ਸੀਗੀ। ਅਤੇ ਤੁਸੀਂ ਹੁਣ ਅੱਗੇ ਜਾ ਕੇ ਦੇਖਿਓ, ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਟਾਈਮ ਹੋ ਗਿਆ ਜੀ ਨੌ ਵੱਜ ਗਏ। ਅਸੀਂ ਸਾਡੇ ਪਾਰਟੀ ਸੀਗੀ, ਬਟ ਅਸੀਂ ਨਾ ਠੰਡ ਦੇ ਕਰਕੇ ਕੱਪੜੇ ਜਿਹੜੇ ਸਵੇਰੇ ਭੋਗ 'ਤੇ ਪਾ ਕੇ ਗਏ ਸੀ ਉਹੀ ਪਾ ਕੇ ਚਲੇ ਗਈਆਂ ਸੀਗੀਆਂ ਮੈਂ ਅਤੇ ਦੀਦੀ ਹਰਜੀਤ। ਅਸੀਂ ਚੇਂਜ ਨਹੀਂ ਕੀਤੇ, ਅਸੀਂ ਕਿਹਾ ਚੱਲ ਛੱਡ ਪਰੇ, ਵੀ ਅਸੀਂ ਫਿਰ ਜ਼ਿਆਦਾ ਟਾਈਮ ਨਹੀਂ ਖੜ੍ਹੇ, ਮਤਲਬ ਕਿ ਸ਼ਗਨ ਦੇ ਕੇ ਆ ਗਈਆਂ। ਅਤੇ ਜਿਹੜੀ ਹੁਣ ਤੁਸੀਂ ਪਿੱਛੇ ਵੀਡੀਓ ਦੇਖੀ ਆ ਨਾ, ਇਹ ਉਹਨਾਂ ਦੇ ਘਰ ਦੀ। ਉਹ ਉੱਥੇ ਨਾ ਮਤਲਬ ਕਿ ਉਹਨਾਂ ਦੇ ਅੰਗਰੇਜ਼ ਵੀ ਆਏ ਹੋਏ ਆ, ਉਹ ਬਾਹਰੋਂ ਆਏ ਹੋਏ ਨੇ, ਹੈ ਨਾ। ਅਤੇ ਉਹਦਾ ਇੰਨਾ ਸੋਹਣਾ ਸੁਭਾਅ, ਵਧੀਆ ਸੁਭਾਅ ਨਾ, ਨੇਚਰ ਕਿੰਨਾ ਵਧੀਆ ਹੈ। ਅਤੇ ਉਹਨੂੰ ਵਿਚਾਰੀ ਨੂੰ ਮੈਂ ਕਹਿੰਦੀ ਹਾਂ, ਜਿ ਮੈਨੂੰ ਨਹੀਂ ਲੱਗਦਾ ਵੀ ਜਿੱਦਣ ਦੀ ਉਹ ਆਈ ਆ ਵੀ ਉਹਨਾਂ ਨੇ ਲੋਕਾਂ ਨੇ ਨਾ ਫੋਟੋ ਖਿਚਾ ਖਿਚਾ ਕੇ ਵਿਚਾਰੀ ਪਾਗਲ ਕਰਨੇ ਵਾਲੀ ਕਰੀ ਪਈ ਆ, ਹੈ ਨਾ। ਇੰਨੀ ਫੋਟੋਸ ਖਿਚਾ ਰਹੇ ਆ ਸਾਰੇ ਜਾਣੇ ਉਹਦੇ ਨਾਲ। ਅਤੇ ਉਹਦਾ ਨੇਚਰ ਵੀ ਬਹੁਤ ਵਧੀਆ, ਕਿਸੇ ਨੂੰ ਜਵਾਬ ਨਹੀਂ ਦੇ ਰਹੀ ਹੈ ਨਾ, ਹਰੇਕ ਨਾਲ ਖੁਸ਼ ਹੋ ਕੇ ਖਿਚਾ ਰਹੀ ਆ। ਅਤੇ ਫਿਰ ਬਾਕੀ ਫਿਰ ਥੋੜ੍ਹੀ ਜਿਹੀ ਵੀਡੀਓ ਜਿਹੜੀ ਬਣਾਈ ਸੀਗੀ, ਬਸ ਉਹ ਇੰਨੀ ਕੁ ਬਣਾਤੀ ਸੀ ਕਲਿੱਪ ਸਹਿਜ ਨੇ, ਅਤੇ ਪਿਕਸ ਵੀ ਅਸੀਂ ਕਲਿੱਕ ਕੀਤੀਆਂ ਸੀਗੀਆਂ ਉਹਨਾਂ ਨਾਲ। ਅਤੇ ਬਾਕੀ ਜੀ ਹੁਣ ਸਹਿਜ ਦੇ ਪਾਪਾ ਗਏ ਹੋਏ ਸੀਗੇ ਹਰਿਦੁਆਰ ਅਤੇ ਉਹ ਆ ਰਹੇ ਨੇ। ਉਹਨਾਂ ਨੇ ਆਉਣਾ ਸੀਗਾ ਪਟਿਆਲੇ ਦੇ ਵਿੱਚ ਨੂੰ, ਪਟਿਆਲੇ ਕਹਿੰਦੇ ਧਰਨਾ ਲੱਗ ਗਿਆ ਵੀ ਰਸਤਾ ਬੰਦ ਕਰਤਾ, ਧਰਨਾ ਲਾਤਾ, ਪਤਾ ਨਹੀਂ ਕਿਉਂ ਲਾਤਾ, ਇਹ ਨਹੀਂ ਮੈਨੂੰ ਹਜੇ ਪਤਾ ਲੱਗਿਆ। ਮੈਂ ਦੇਖਦੀ ਹਾਂ ਵੀ ਕਿਉਂ ਲਾਇਆ, ਟੀ ਵੀ ਵਗੈਰਾ 'ਚ ਦੇਖਦੇ ਹਾਂ।
ਉੱਥੇ ਧਰਨਾ ਲੱਗ ਚੁੱਕਿਆ ਏ ਅਤੇ ਪਟਿਆਲਾ ਬਿਲਕੁਲ ਹੀ ਬੰਦ ਹੋ ਗਿਆ ਰਸਤਾ ਆਉਣ ਨੂੰ। ਹੁਣ ਚੰਡੀਗੜ੍ਹ ਵੱਲ ਨੂੰ ਆ ਰਹੇ ਨੇ ਅਤੇ ਚੰਡੀਗੜ੍ਹ ਵੱਲ ਤੋਂ ਫਿਰ ਆ ਕੇ ਉਹਨਾਂ ਨੇ ਗੱਡੀ ਚੇਂਜ ਕਰਨੀ ਆ, ਮਤਲਬ ਕਿ ਵੱਡੀ ਗੱਡੀ ਕਿਸੇ ਹੋਰ ਨੂੰ ਦੇਣੀ ਆ ਟਰੈਵਲ, ਅਤੇ ਛੋਟੀ ਗੱਡੀ ਹੈ ਜਿਹੜੀ ਉਹ ਫਿਰ ਆਪ ਫੜ ਕੇ ਉਹਨਾਂ ਨੇ ਆਪ ਕਿਤੇ ਜਾਣਾ ਹੋਊਗਾ ਸਵੇਰੇ, ਹੈ ਨਾ। ਹਾਏ ਸਵੇਰੇ ਮੇਰੀ ਫੇਰ ਸ਼ੋਪਿੰਗ ਰਹਿ ਜਾਣੀ ਆ ਸਹਿਜ।
ਕਿਉਂ
ਮੈਨੂੰ ਤਾਂ ਆਏਂ ਸੀਗਾ ਪਾਪਾ ਵਿਹਲੇ ਹੋਣਗੇ ਨਾ, ਪਾਪਾ ਕਹਿੰਦੇ ਮੈਂ ਜਾਣਾ ਕਿਹੜਾ ਲੈ ਕੇ।
ਕਿ ਪਾਪਾ ਵਿਹਲੇ ਨੇ? ਕਿਉਂ?
Very good.
ਓ ਨੋ,
ਹਲੇ ਮੈਨੂੰ ਪਰਸੋਂ ਪਾਪਾ, ਪਰਸੋਂ ਨਹੀਂ, ਮੈਨੂੰ ਕੱਲ੍ਹ ਪਾਪਾ ਪਤਾ ਸਾਜਰੇ ਆ ਗਏ ਸੀ।
ਕਿੰਨੇ ਵਜੇ ਆਉਣਾ?
ਮੈਨੂੰ ਪਾਪਾ ਕਹਿੰਦੇ ਪੰਜ ਵਜੇ ਆ ਗਏ ਸੀਗੇ ਪਾਪਾ। ਮੈਨੂੰ ਕਹਿੰਦੇ ਵੀ ਚੱਲ ਤੈਨੂੰ ਮੈਂ ਦਵਾ ਲਿਆਉਂਦਾ। ਮੈਂ ਕਿਹਾ ਚੱਲ ਕੱਲ੍ਹ ਨੂੰ ਚੱਲਾਂਗੇ। ਜਦ ਤੁਸੀਂ ਟਿਊਸ਼ਨ ਗਏ ਸੀ, ਪਾਪਾ ਕਹਿੰਦੇ ਵਧੀਆ ਨਾਲ ਟਿਊਸ਼ਨ ਗਏ ਹਾਂ, ਚੱਲ ਆਪਾਂ ਦੋਵੇਂ ਚੱਲਦੇ ਹਾਂ।
ਹਾਂ ਆ ਤਾਂ ਹੀ ਸ਼ੁਕਰ ਯਾਰ।
ਸਾਤੇ ਦੋ ਚੱਲੂਗੇ।
ਕਿਉਂ ਤੁਸੀਂ ਜਾ ਨਹੀਂ ਸਕਦੇ ਦੋਏ ਜਾਣੇ?
ਕਿੱਥੇ ਆਏ ਥਪਕੀ ਥਪਕੀ ਪੈਰ ਕੀ?
ਬਹੁਤ ਕੁੱਲੂ ਚੱਲੀ ਹੈ। ਤੇ ਚਲੋ ਜੀ, ਆਪਾਂ ਇਹ ਵਲੌਗ ਦਾ ਹੁਣ ਇੱਥੇ ਕਰਦੇ ਐਂਡ। ਹੁਣ ਮੈਂ ਕੱਪੜੇ ਵੀ ਚੇਂਜ ਕਰ ਲਵਾਂ ਤੇ ਪਰ ਸ਼ਰਮ ਜੀ ਮਹਿਸੂਸ ਹੁੰਦੀ ਸੀਗੀ ਕਿਉਂਕਿ ਵੀ ਅਸੀਂ ਉਹੀ ਦੁਬਾਰੇ, ਮੈਂ ਬਸ ਐਂ ਹੋ ਗਿਆ ਵੀ ਆਪਾਂ ਜਾਣਾ ਤਾਂ ਅੱਧੇ ਘੰਟੇ ਵਾਸਤੇ, ਕੀ ਕੱਪੜੇ ਦੁਬਾਰੇ ਹਨਾ, ਹੋਰ ਕਾਹਨੂੰ ਸੂਟ ਲਵੇੜਨਾ ਏ, ਵੀ ਹੁਣ ਜਿਹੜਾ ਸਵੇਰੇ ਪਾ ਕੇ ਗਏ ਸੀ ਉਹੀ, ਕਿਉਂਕਿ ਆ ਕੇ ਫਿਰ ਮੈਂ ਕੱਪੜੇ ਵੀ ਧੋਤੇ ਆ, ਫਿਰ ਮੈਂ ਫਿਰ ਜਾਣ ਲੱਗੀ ਸੂਟ ਪਾ ਗਈ ਸੀਗੀ।
ਬੱਲੇ ਉਹ ਬੱਲੇ ਉਹ ਬੱਲੇ, ਫੇਰ ਤੋਂ ਸਟਾਰਟ ਹੋ ਗਿਆ, ਸ਼ੁਰੂ ਤੋਂ ਸਟਾਰਟ ਹੋ ਗਿਆ ਥਪਕੀ ਪਿਆਰ
ਚਲੋ ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਜੀ ਹੁਣ ਆਪਾਂ ਇਹ ਵਲੌਗ ਦਾ, ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਮੇਰਾ ਵਲੌਗ ਵਧੀਆ ਲੱਗਦਾ ਹੈ ਨਾ, ਤਾਂ ਮੇਰੇ ਵਲੌਗ ਨੂੰ ਤੁਸੀਂ ਸਬਸਕ੍ਰਾਈਬ, ਵਲੌਗ ਨੂੰ ਸਬਸਕ੍ਰਾਈਬ ਤਾਂ ਕਿੱਥੋਂ ਹੋ ਜਾਊਗਾ, ਚੈਨਲ ਨੂੰ ਹੁੰਦਾ, ਤੇ ਮੇਰੇ ਵਲੌਗ ਨੂੰ ਨਾ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਆ
ਅੱਜ ਤਾਂ ਮੈਨੂੰ ਫੋਨ ਤੇ ਫੋਨ, ਫੋਨ ਤੇ ਫੋਨ। ਮੇਰੀ ਸਵੇਰੇ ਸਵੇਰੇ ਪਹਿਲਾਂ ਮੇਰੀ ਬਿੰਦਰ ਨਣਦ ਦਾ ਆਇਆ, ਜਿਹਨੂੰ ਤੁਸੀਂ ਦੇਖਦੇ ਹੋ ਵਲੌਗ 'ਚ ਆਉਂਦੀ ਆ। ਬਾਕੀ ਤੁਹਾਨੂੰ ਸਾਰੀ ਫੈਮਿਲੀ ਨੂੰ, ਜਿੰਨੀ ਵੀ ਮੇਰੀ ਫੈਮਿਲੀ ਹੈਗੀ ਆ ਨਾ, ਮਤਲਬ ਕਿ ਸਾਰਿਆਂ ਨੂੰ ਤੁਹਾਨੂੰ ਮਿਲਾਉਂਗੀ ਵਿਆਹ ਦੇ ਵਿੱਚ। ਬਸ ਵਿਆਹ ਦੇ ਵਲੌਗ ਮੇਰੇ ਮਿਸ ਨਾ ਕਰਿਓ, ਤੁਹਾਨੂੰ ਪੂਰਾ ਵਿਆਹ ਇੰਜੋਏ ਕਰਾਉਂਗੀ, ਕਿਉਂਕਿ ਮੈਨੂੰ ਪੂਰੀ ਛੂਟ ਮਿਲ ਚੁੱਕੀ ਹੈ। ਪਹਿਲਾਂ ਮੈਨੂੰ ਸੀਗਾ ਵੀ ਮੈਂ ਵਲੌਗ ਉੱਥੇ ਜਾ ਕੇ ਬਣਾਊਂ ਜਾਂ ਨਹੀਂ ਬਣਾਊਂ, ਪਰ ਸਾਡੇ ਮਾਮਾ ਜੀ ਆਏ ਹੋਏ ਸੀਗੇ, ਉਹ ਕਹਿੰਦੇ ਪੂਰੇ ਫੱਟੇ ਚੱਕ ਦਿਓ, ਸਾਰਾ ਵਲੌਗ ਬਣਾਉਣਾ, ਕਿਸੇ ਨੂੰ ਕੋਈ ਉਹ ਨਹੀਂ ਹੈਗਾ ਵੀ ਸਾਰੇ ਆਉਣਗੇ, ਤੁਸੀਂ ਬਣਾਇਓ, ਹਨਾ। ਮਾਮਾ ਜੀ ਕਹਿੰਦੇ ਵੀ ਵਲੌਗ ਬਣਾਇਓ, ਉਹਨਾਂ ਨੇ ਆਪਣਾ ਵੀ ਕਹਿ ਕੇ ਖੁਦ ਬਣਵਾਇਆ, ਕਹਿੰਦੇ ਤੂੰ ਵੀ ਵਲੌਗ ਬਣਾ, ਵੀਡੀਓ ਬਣਾ ਸਾਡੀ ਵੀ, ਹਨਾ। ਅਤੇ ਇੱਕ ਮੈਨੂੰ ਮੇਰੀ ਭੈਣ ਨੇ ਨਾ ਕਮੈ ਕਮੈਂਟ ਨਹੀਂ ਸੀ ਕੀਤਾ, ਮਤਲਬ ਕਿ ਮੈਸੇਜ ਪੁੱਛਿਆ ਸੀਗਾ ਵੀ ਜਦੋਂ ਤੁਸੀਂ ਆਪਣਾ ਚੈਨਲ ਬਣਾਇਆ ਹੈ ਨਾ, ਵੀ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਹੈਗਾ, ਤੁਹਾਨੂੰ ਕਿਸੇ ਨੇ ਕੁਛ ਕਿਹਾ ਨਹੀਂ ਹੈਗਾ, ਵੀ ਜਾਂ ਹੁਣ ਤੁਸੀਂ ਵਲੋਗਿੰਗ ਕਰਦੇ ਹੋ ਵੀ ਤੁਹਾਡੀ ਕਿਸੇ ਨੇ ਵੀ ਤੁਹਾਨੂੰ ਉਹ ਨਹੀਂ ਕੀਤਾ ਹੈਗਾ। ਮੈਂ ਫਿਰ ਉਹਨਾਂ ਨੂੰ ਦੱਸਿਆ ਸੀਗਾ ਵੀ ਮੇਰੀ ਕਿਸੇ ਵੀ ਹੈ ਨਾ ਇਤਰਾਜ਼ ਨਹੀਂ ਹੈਗਾ, ਮੇਰੇ ਮਤਲਬ ਕਿ ਮੇਰੀ ਫੈਮਿਲੀ 'ਚ ਕਿਸੇ ਨੂੰ ਵੀ ਇਤਰਾਜ਼ ਨਹੀਂ ਹੈਗਾ। ਦੇਖਿਆ ਤੁਸੀਂ ਸਾਰੇ ਜਾਣੇ ਆਉਂਦੇ ਨੇ ਮੇਰੇ ਵਲੋਗ ਦੇ ਵਿੱਚ, ਹੈ ਨਾ। ਜੇ ਕਿਸੇ ਨੂੰ ਇਤਰਾਜ਼ ਹੁੰਦਾ ਤਾਂ ਉਹ ਆਉਂਦੇ ਨਾ, ਹੈ ਨਾ, ਅਤੇ ਸਾਨੂੰ ਬੋਲਦੇ ਵੀ ਹਾਂ ਵੀ ਕਿਉਂ ਸ਼ੁਰੂ ਕੀਤਾ, ਵੀ ਨਹੀਂ ਕਰਨਾ ਸੀਗਾ। ਅਤੇ ਹਰ ਇੱਕ ਕੋਈ ਵਲੋਗ ਦੇ ਵਿੱਚ ਆਉਂਦਾ ਏ, ਹੈ ਨਾ।
ਨਾਨਕਾ ਫੈਮਿਲੀ ਤੁਹਾਨੂੰ ਸਾਰੀ ਦਿਖਾਉਂਗੀ ਹਨਾ, ਜਿਹੜੇ ਰਹਿ ਗਏ ਉਹ ਸਾਰੇ ਹੀ ਦਿਖਾਉਣੇ ਆ ਹੁਣ ਤੈਨੂੰ। ਤੇ ਮੇਰੀਆਂ ਨਣਦਾਂ ਹਨਾ, ਤੇ ਬਾਕੀਆਂ ਦੇ ਬਲੇ ਬੱਚਿਆਂ ਦੇ ਪੇਪਰ, ਉਹ ਵੀ ਅੱਜ ਮੈਨੂੰ ਕਾਲ ਮੇਰੀ ਜਠਾ ਦਰਾਣੀ ਆ ਹਨਾ, ਮਾਮਾ ਜੀ ਦੀ ਲੁਧਿਆਣੇ ਵਾਲਿਆਂ ਦੀ ਜਿਹੜੀ ਨੂੰਹ ਨੇ ਸਾਡੀ, ਮੇਰੀ ਉਹ ਦਰਾਣੀ ਦੀ ਵੀ ਅੱਜ ਕਾਲ ਆਈ ਹਨਾ ਵੀ ਦੀਦੀ ਪੇਪਰਾਂ ਦਾ ਕੁਛ ਪਤਾ ਨਹੀਂ ਹੈਗਾ, ਕਿਉਂਕਿ
ਗਾਇਸ, ਬਾਬਾ ਜੀ ਨੂੰ ਪ੍ਰੇ ਕਰੋ ਵੀ ਸਾਡੇ ਪੇਪਰ ਬਾਅਦ ਚ ਹੋਣ।
ਹਾਂ ਉਹ ਉਹਨਾਂ ਦੇ ਤਿੰਨ ਬੇਟੀਆਂ ਨੇ ਹਨਾ, ਉਹਨਾਂ ਦੇ ਹਲਾ ਐਗਜ਼ਾਮ ਦਾ ਕੁਛ ਪਤਾ ਨਹੀਂ ਉਹਨਾਂ ਦੇ ਵੀ ਕਦ ਹੋਣ। ਤੇ ਮਾਮਾ ਜੀ ਦੀ ਜਿਹੜੀ ਲੁਧਿਆਣੇ ਵਾਲਿਆਂ ਦੀ ਬੇਟੀ ਆ, ਉਹਦੇ ਬੇਟੇ ਦਾ ਹੈਗਾ, ਬਿੰਦਰ ਵੀ ਤੇਈ ਨੂੰ ਜਾਊਗੀ, ਕਹਿੰਦੀ ਭਾਬੀ ਜਾ ਨਹੀਂ ਹੋਣਾ। ਪਹਿਲਾਂ ਉਹਦੇ ਬੇਟੇ ਦਾ ਬਾਈ ਦਾ ਐਗਜ਼ਾਮ ਆ, ਬਿੰਦਰ ਜਾਊਗੀ ਤੇਈ ਨੂੰ, ਤੇ ਆਪਣੇ ਮਾਮਾ ਜੀ ਲੁਧਿਆਣੇ ਵਾਲਿਆਂ ਦੀ ਬੇਟੀ ਵੀ ਤੇਈ ਨੂੰ ਜਾਊਗੀ ਜਾਂ ਚੌਵੀ ਨੂੰ ਇਹ ਜਾਊਗੀ ਪਾਰਟੀ ਤੇ ਹਨਾ। ਤੇ ਬਾਕੀ ਹੋਰ ਦੇਖੋ ਹੁਣ ਤੁਹਾਨੂੰ ਸਾਰਿਆਂ ਨੂੰ ਉੱਥੇ ਜਾ ਕੇ ਦਿਖਾਉਂਗੀ, ਸਾਰੇ ਵਲੌਗ ਬਣਾਉਂਗੀ, ਤੁਹਾਨੂੰ ਪੂਰਾ ਵਿਆਹ ਦਿਖਾਉਂਗੀ, ਤੁਸੀਂ ਫੁੱਲ ਇੰਜੋਏ ਕਰਿਓ। ਜੇ ਹੋ ਸਕਿਆ ਤਾਂ ਤੁਸੀਂ ਦੱਸ ਦਿਓ, ਆਪਾਂ ਲਾਈਵ ਚਲਾ ਦਾਂਗੇ ਪੂਰਾ ਵਿਆਹ, ਲਾਈਵ ਚੱਲ ਜੂਗਾ ਹਨਾ। ਪਰ ਲਾਈਵ ਬਸ ਆਹੀ ਆਊਗਾ ਵੀ ਲਾਈਵ ਚਲਾ ਕੇ ਫੋਨ ਨਹੀਂ ਕਿਸੇ ਨੇ ਫੜਨਾ, ਕਿਉਂਕਿ ਸਾਰਿਆਂ ਨੇ ਇੰਜੋਏ ਕਰਨਾ ਆਪਣਾ। ਬਸ ਇਹੀ ਆ ਵੀ ਵਲੌਗ ਨਹੀਂ ਕਿਸੇ ਨੇ ਬਣਾ ਹੋਣਾ। ਮੈਨੂੰ ਵੀ ਲੱਗਦਾ ਨਹੀਂ ਵੀ ਮੈਂ ਵਲੌਗ ਬਣਾਉਂਗੀ, ਸਹਿਜ ਬਣਾਊਗੀ ਬਣਾਊਗੀ ਨਹੀਂ, ਸਹਿਜ ਬਣਾਊਗੀ।
ਹਮ ਨਹੀਂ ਨਹੀਂ, ਮੈਂ ਨਹੀਂ ਇੰਜੋਏ ਕਰਨਾ। ਨਾ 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 ਨਾ।
ਬਸ ਆਹੀ ਪ੍ਰੋਬਲਮ ਆ ਜਾਣੀ ਆ ਵੀ ਕੋਈ ਸ਼ੂਟ ਕਰਨੇ ਵਾਲਾ ਚਾਹੀਦਾ ਹਨਾ। ਤੇ ਬਾਕੀ ਤੁਹਾਨੂੰ ਵਿਆਹ ਅਸੀਂ ਸਾਰਾ ਹੀ ਦਿਖਾਵਾਂਗੇ।
ਹਾਂਜੀ, ਬ ਉਹਦੇ ਕਰਕੇ ਤੁਹਾਨੂੰ ਬਣਨਾ ਲੱਗੂਗਾ ਸਾਡੇ ਮੈਂਬਰ।
ਤੇ ਬਾਕੀ ਜੀ ਹਾਂ, ਬਾਕੀ ਮੇਰੇ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਹੈਗੀ ਜੀ, ਮੇਰੇ ਸਾਰੇ ਬਹੁਤ ਖੁਸ਼ ਨੇ, ਕਿਉਂਕਿ ਦੇਖੋ ਸਾਡੇ ਮਾਮਾ ਜੀ ਹੋਣੀ, ਉਹਨਾਂ ਦੇ ਬੱਚੇ ਸਾਰੇ ਲਿ ਪੜ੍ਹੇ ਲਿਖੇ ਬੱਚੇ ਨੇ ਹਨਾ, ਜੋਬ ਵਗੈਰਾ ਕਰਦੇ ਨੇ, ਉਹਨਾਂ ਨੂੰ ਪਤਾ ਹੈ ਹਨਾ। ਉਹ ਕਹਿੰਦੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਹੀ ਕੰਮ ਰਹਿ ਗਿਆ, ਆਪਾਂ ਸ਼ੋਟ ਸੋਸ਼ਲ ਮੀਡੀਆ ਦੇ ਵਿੱਚ ਵੀ ਬਹਿ ਕੇ ਕੰਮ ਕਰ ਸਕਦੇ ਹਾਂ ਹਨਾ, ਵੀ ਆਪਣਾ ਰਹਿ ਕੇ, ਹਾਂ ਪਰ ਆਪਣਾ ਇੱਜ਼ਤ ਨਾਲ ਕਰੋ ਹਨਾ। ਕੋਈ ਇਹ ਨਾ ਹੋਵੇ ਵੀ ਘਰਦਿਆਂ ਨੂੰ ਵੀ ਹਾਂ ਅਸੀਂ ਕੁਛ ਇਹੋ ਜਿਹਾ ਕਰ ਦਈਏ ਵੀ ਘਰਦਿਆਂ ਨੂੰ ਬੇਸ਼ਰਮ ਹੋਣਾ ਪਵੇ। ਬਾਕੀ ਰਹੀ ਕਮੈਂਟਾਂ ਦੀ ਗੱਲ, ਕਈ ਲੋਕ ਇੰਨੇ ਗੰਦੇ ਹੁੰਦੇ ਨੇ, ਉਹਨਾਂ ਨੂੰ ਤਾਂ ਆਦਤ ਹੁੰਦੀ ਆ ਕਮੈਂਟ ਕਰਨ 'ਤੇ ਮਜਬੂਰ ਹੁੰਦੇ ਨੇ ਵੀ ਉਹਨਾਂ ਨੂੰ ਚਾਹੇ ਕੁਛ ਹੋਵੇ ਵੀ ਨਾ ਗੰਦਾ ਵਲੋਗ ਦੇ ਵਿੱਚ, ਤਾਂ ਵੀ ਉਹਨਾਂ ਨੇ ਵਲੋਗ ਮੈਂ ਦੇਖਿਆ ਕਈ ਭੈਣਾਂ ਦੇ ਉੱਤੇ ਵਿਚਾਰੀਆਂ ਦੇ ਕਮੈਂਟ ਕੀਤੇ ਹੁੰਦੇ ਨੇ, ਹਾਲਾਂਕਿ ਉਹਨਾਂ ਦੇ ਘਰੇਲੂ ਵਲੋਗ ਹੁੰਦੇ ਨੇ, ਇੰਨੇ ਸੋਹਣੇ ਹੁੰਦੇ ਨੇ, ਕੋਈ ਮਾੜਾ ਸ਼ਬਦ ਨਹੀਂ ਬੋਲਿਆ ਹੁੰਦਾ, ਕੋਈ ਮਾੜਾ ਕੋਈ ਕੋਈ ਵੀਡੀਓ ਨਹੀਂ ਕੁਛ ਹੁੰਦੀ ਮਾੜੀ ਗਲਤ ਹੈ ਨਾ, ਫਿਰ ਵੀ ਲੋਕਾਂ ਨੇ ਇੰਨੇ ਇੰਨੇ ਗੰਦ ਬੋਲਿਆ ਹੁੰਦਾ। ਚਲੋ ਉਹ ਉਹਨਾਂ ਦੀ ਸੋਚ ਆ ਹੈ ਨਾ, ਉਹ ਆਪਣੀ ਸੋਚ ਦਿਖਾ ਦਿੰਦੇ ਨੇ, ਉਹਨਾਂ ਦੇ ਘਰ ਦੇ ਵਿੱਚ ਆਹ ਕੁਛ ਚੱਲਦਾ ਹੋਣਾ ਤਾਂ ਕਰਕੇ ਫਿਰ ਉਹ ਆਪਣੀ ਸੋਚ ਦਿਖਾ ਦਿੰਦੇ ਨੇ। ਅਤੇ ਸਾਡੀ ਫੈਮਿਲੀ ਜੀ ਪੂਰੀ ਸਪੋਰਟ ਕਰਦੀ ਆ, ਸਾਰੇ ਜਾਣੇ ਵਲੋਗ ਦੇ ਵਿੱਚ ਆਉਂਦੇ ਨੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਤੁਸੀਂ ਹੁਣ ਤੱਕ ਦੇਖ ਹੀ ਲਿਆ ਵੀ ਸਾਰੇ ਆਉਂਦੇ ਨੇ, ਕੋਈ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਨਹੀਂ ਆਉਂਦਾ ਹੈਗਾ। ਅਤੇ ਬਾਕੀ ਤੁਹਾਨੂੰ ਵਿਆਹ ਦਿਖਾਉਂਗੀ, ਸਾਰੇ ਦਿਖਾਉਂਗੀ, ਸਾਡੇ ਮਾਮਾ ਜੀ ਦੀ ਬੇਟੀਆਂ ਬੇਟੇ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਮਿਲਾਉਂਗੀ। ਜਿਹੜੀ ਜਿਹੜੀ ਮੇਰੀ ਫੈਮਿਲੀ ਰਹਿ ਗਈ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਲਿਆਉਣਾ ਹੁਣ, ਕਿਉਂਕਿ ਉੱਥੇ ਸਾਰੇ ਇਕੱਠੇ ਹੋਵਾਂਗੇ ਆਪਾਂ। ਅਤੇ ਬਾਕੀ ਹੁਣ ਇਹ ਵਲੋਗ ਦਾ ਜੀ ਇੱਥੇ ਕਰਦੇ ਐਂਡ, ਮਿਲਾਂਗੇ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye
Take care. Bye bye.
bye bye.
<laughs>